ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਜਾਣਦੇ ਹਾਂ ਪ੍ਰਾਈਮ ਮਿਨਿਸਟਰ modi ਨੇ ਜਿਹੜੇ ਜਦੋਂ ਉਹ ਭਾਰਤ ਆਉਂਦੇ ਨੇ, ਪੰਜਾਬ ਆਉਂਦੇ ਨੇ, ਮਾਫ ਕਰਨਾ, ਤਾਂ ਉਹਨਾਂ ਦਾ ਕਾਫਲਾ ਰੋਕਿਆ ਜਾਂਦਾ ਹੈ। ਤਾਂ ਅਜਿਹੇ ਦੇ ਵਿੱਚ ਉਸ ਮਾਮਲੇ ਦੇ ਵਿੱਚ ਕਿਸਾਨਾਂ ਦੇ ਵਿਰੁੱਧ ਪਰਚਾ ਜਿਹੜਾ ਉਹ ਤਿੰਨ ਸੌ ਸੱਤ ਦਾ ਦਰਜ ਕੀਤਾ ਗਿਆ।
ਪਰ ਉਹ ਕਹਿੰਦੇ ਵੀ ਕਿਸਾਨ ਤਾਂ ਕਾਫੀ ਪਿੱਛੇ ਆਪਣਾ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਦਾ ਪਤਾ ਵੀ ਨਹੀਂ ਸੀ ਕਿ ਪ੍ਰਧਾਨ ਮੰਤਰੀ ਨੇ ਕਿੱਧਰ ਦੀ ਆਉਣਾ ਹੈ, ਕਿੱਧਰ ਦੀ ਨਹੀਂ ਆਉਣਾ। ਕਿਸਾਨ ਇਸ ਮਾਮਲੇ 'ਚ ਕਹਿ ਰਹੇ ਕਿ ਸਾਡੇ ਨਾਲ ਅਨਿਆਂ ਹੋ ਰਹੀ ਹੈ, ਧੱਕਾ ਹੋ ਰਿਹਾ। ਦੂਜੇ ਪਾਸੇ ਸਰਕਾਰ ਹੈ, ਕੇਂਦਰੀ ਏਜੰਸੀਆਂ, ਉਹ ਲਗਾਤਾਰ ਇਸ ਮਾਮਲੇ ਦੀ ਪੁਣਛਣ ਕਰਕੇ ਸਾਰਾ ਮਾਮਲਾ ਦੇ ਗਲ ਪਾਉਣ ਦੀ ਗੱਲ ਹੋ ਰਹੀ ਹੈ।
ਬਵੰਜਾ ਦਿਨ ਹੋ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੀ ਸਥਿਤੀ ਹੈ ਉਹਨਾਂ ਦੀ ਤੇ ਕੀ ਅੱਗੇ ਦੀ ਰਣਨੀਤੀ ਕਿਸ ਤਰ੍ਹਾਂ ਦੀ ਚੱਲ ਰਹੀ ਹੈ? ਜੀ
ਇਹ ਕਿਸਾਨ ਆਗੂ ਬੋਲ ਰਿਹਾ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ modi ਇੱਕ ਦਿਨ ਹੀ ਕਹਿੰਦੇ ਆਪਣੀ ਭੁੱਖ ਹੜਤਾਲ ਰੱਖ ਕੇ ਵੇਖਣ, ਪਤਾ ਲੱਗੇਗਾ ਕਿ ਭੁੱਖੇ ਰਹਿਣਾ ਕਿੰਨੀ ਤਕਲੀਫ ਹੁੰਦੀ ਹੈ। ਇਕੱਲਾ ਡੱਲੇਵਾਲ ਨਹੀਂ, ਡੱਲੇਵਾਲ ਦੇ ਨਾਲ ਜਿਹੜਾ ਹੈਗਾ ਇੱਕ ਸੌ ਗਿਆਰਾਂ ਹੋਰ ਕਿਸਾਨਾਂ ਨੇ ਕਿਹਾ ਜਾ ਰਿਹਾ ਉਹ ਬਾਰਾਂ ਡੱਲੇਵਾਲ ਹੋ ਗਏ ਮਰਨ ਵਰਤ ਦੇ ਉੱਪਰ ਬੈਠੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਰ ਰੋਜ਼ ਪ੍ਰੋਗਰਾਮ ਦੇ ਜ਼ਰੀਏ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਦੇ ਹਾਂ, ਵਿਚਾਰਾਂ ਦੀ ਸਾਂਝ ਪਾਉਂਦੇ ਨੇ ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਸਿੱਧੂ ਸਾਹਿਬ ਬਹੁਤ ਬਹੁਤ ਤੁਹਾਡਾ।
ਧੰਨਵਾਦ ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ, ਲਓ ਸਵਾਲ।
ਜੀ ਜੀ ਬਿਲਕੁਲ। ਸੋ ਸਭ ਤੋਂ ਪਹਿਲਾਂ ਗੱਲ ਹੈ ਜਿਹੜੀ ਸਿੱਧੂ ਸਾਹਿਬ ਉਹ ਕਿਸਾਨਾਂ ਦੀ ਕਰਾਂਗੇ। ਡੱਲੇਵਾਲ ਸਾਹਿਬ ਤੇ ਮਰਨ ਵਰਤ ਨੂੰ ਅੱਜ ਬਵੰਜਾ ਦਿਨ ਨੇ ਜਿਹੜੇ ਹੋ ਗਏ ਨੇ। ਹੁਣ ਇੱਕ ਨਹੀਂ ਇੱਕ ਸੌ ਬਾਰਾਂ ਡੱਲੇਵਾਲ ਨੇ ਜਿਹੜੇ ਉਹ ਬਾਰਡਰ ਤੇ ਬੈਠੇ ਨੇ ਤੇ ਦੂਸਰੇ ਕਿਸਾਨਾਂ ਦਾ, ਬਾਕੀ ਇੱਕ ਸੌ ਗਿਆਰਾਂ ਕਿਸਾਨਾਂ ਦਾ ਅੱਜ ਦੂਸਰਾ ਦਿਨ ਹੈ। ਤਾਂ ਅਜਿਹੇ ਦੇ ਵਿੱਚ ਜਿੱਥੇ ਇੱਕ ਪਾਸੇ ਉਧਰ ਸਥਿਤੀ ਨਾਜ਼ੁਕ ਬਣੀ ਹੋਈ ਹੈ, ਲਗਾਤਾਰ ਕਿਸਾਨਾਂ ਦਾ ਕਾਫਲਾ ਵੱਧਦਾ ਜਾ ਰਿਹਾ ਹੈ, ਤਾਂ ਉੱਥੇ ਹੀ ਕਿਤੇ ਨਾ ਕਿਤੇ ਹੋਰ ਸਮੱਸਿਆਵਾਂ ਵੀ ਕਿਸਾਨਾਂ ਦੇ ਗਲ ਪਾਈਆਂ ਜਾ ਰਹੀਆਂ ਨੇ। ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਜਾਣਦੇ ਹਾਂ ਪ੍ਰਾਈਮ ਮਿਨਿਸਟਰ modi ਨੇ ਜਿਹੜੇ ਜਦੋਂ ਉਹ ਭਾਰਤ ਆਉਂਦੇ ਨੇ, ਪੰਜਾਬ ਆਉਂਦੇ ਨੇ, ਮਾਫ ਕਰਨਾ, ਤਾਂ ਉਹਨਾਂ ਦਾ ਕਾਫਲਾ ਰੋਕਿਆ ਜਾਂਦਾ ਹੈ। ਤਾਂ ਅਜਿਹੇ ਦੇ ਵਿੱਚ ਉਸ ਮਾਮਲੇ ਦੇ ਵਿੱਚ ਕਿਸਾਨਾਂ ਦੇ ਵਿਰੁੱਧ ਪਰਚਾ ਜਿਹੜਾ ਉਹ ਤਿੰਨ ਸੌ ਸੱਤ ਦਾ ਦਰਜ ਕੀਤਾ ਗਿਆ। ਸਿੱਧੂ ਸਾਹਿਬ ਕੀ ਕਹਿਣਾ ਚਾਹੋਗੇ?
ਬਿਲਕੁਲ, ਬੜਾ ਸੰਵੇਦਨਸ਼ੀਲ ਮੁੱਦਾ ਜਿਸ ਮੁੱਦੇ ਤੇ ਤੁਸੀਂ ਜ਼ਿਕਰ ਕਰ ਰਹੇ ਹੋ। ਬਾਈ ਤੋਂ ਲੈ ਕੇ ਹੁਣ ਤੱਕ ਪ੍ਰਧਾਨ ਮੰਤਰੀ ਦੇ ਕਾਫਲੇ ਨੂੰ ਰੋਕਣ ਤੇ ਲੈ ਕੇ ਲਗਾਤਾਰ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਦੀ ਗੱਲ, ਜਾਂਚ ਦੇ ਮਾਮਲੇ ਸਮੇਂ ਤੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਰਹੀਆਂ, ਪਰ ਜੋ ਲੇਟੈਸਟ ਦਾ ਜ਼ਿਕਰ ਕਰ ਰਹੇ ਹਾਂ, ਹੁਣੇ ਹੀ ਮੀਡੀਆ 'ਚ ਕਿਸਾਨ ਆਗੂ ਲੱਖੋਵਾਲ ਜਿਹੜਾ ਹੈਗਾ ਗੱਲਬਾਤ ਕਰ ਰਹੇ ਸੀ, ਉਹ ਕਹਿ ਰਹੇ ਜਿਹੜਾ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਕਿਸਾਨਾਂ ਦੇ ਖਿਲਾਫ ਦਰਜ ਕੀਤਾ ਗਿਆ ਇਸ ਲਈ ਕਿ ਉਹਨਾਂ ਵੱਲੋਂ ਪ੍ਰਧਾਨ ਮੰਤਰੀ modi ਨੂੰ ਰੋਕਿਆ ਗਿਆ ਜਦੋਂ ਪੰਜਾਬ ਚ ਆਉਣ ਦੀ ਆਪਾਂ ਗੱਲ ਕਰ ਰਹੇ ਹਾਂ ਬਾਈ ਚ। ਪਰ ਉਹ ਕਹਿੰਦੇ ਵੀ ਕਿਸਾਨ ਤਾਂ ਕਾਫੀ ਪਿੱਛੇ ਆਪਣਾ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਦਾ ਪਤਾ ਵੀ ਨਹੀਂ ਸੀ ਕਿ ਪ੍ਰਧਾਨ ਮੰਤਰੀ ਨੇ ਕਿੱਧਰ ਦੀ ਆਉਣਾ ਹੈ, ਕਿੱਧਰ ਦੀ ਨਹੀਂ ਆਉਣਾ। ਤੇ ਉਹ ਕਹਿ ਰਹੇ ਸੀਗੇ ਇਹਦੇ ਬਾਰੇ ਚ ਸਹੀ ਢੰਗ ਨਾਲ ਜਾਂਚ ਹੋਣੀ ਚਾਹੀਦੀ ਹੈ। ਇਹ ਬੜਾ ਇੱਕ ਤਰ੍ਹਾਂ ਦਾ ਕਿਸਾਨਾਂ ਦੇ ਖਿਲਾਫ ਬਹੁਤ ਵੱਡਾ ਮਾਮਲਾ ਹੈ। ਇਸ ਤਰ੍ਹਾਂ ਇਹ ਧੱਕੇਸ਼ਾਹੀ ਇਸ ਕਰਕੇ ਵੀ ਕਹਿੰਦੇ ਕੀਤੀ ਜਾ ਰਹੀ ਕਿਉਂਕਿ ਕਿਸਾਨ ਲਗਾਤਾਰ ਆਪਣੇ ਮੰਗਾਂ ਨੂੰ ਲੈ ਕੇ ਅੰਦੋਲਨ ਦੇ ਰਾਹ ਤੇ ਤੇ ਤਦ ਹੀ ਇੱਦਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ।
ਜੀ।
ਕਿਸਾਨ ਇਸ ਮਾਮਲੇ 'ਚ ਕਹਿ ਰਹੇ ਕਿ ਸਾਡੇ ਨਾਲ ਅਨਿਆਂ ਹੋ ਰਹੀ ਹੈ, ਧੱਕਾ ਹੋ ਰਿਹਾ। ਦੂਜੇ ਪਾਸੇ ਸਰਕਾਰ ਹੈ, ਕੇਂਦਰੀ ਏਜੰਸੀਆਂ, ਉਹ ਲਗਾਤਾਰ ਇਸ ਮਾਮਲੇ ਦੀ ਪੁਣਛਣ ਕਰਕੇ ਸਾਰਾ ਮਾਮਲਾ ਦੇ ਗਲ ਪਾਉਣ ਦੀ ਗੱਲ ਹੋ ਰਹੀ ਹੈ। ਔਰ ਦੂਜੇ ਪਾਸੇ ਉਸ ਸਮੇਂ ਦੀ ਜਿਹੜੀ ਸਰਕਾਰ ਸੀ ਉਹਦੇ ਤੇ ਵੀ ਸਮੇਂ-ਸਮੇਂ ਅਧਿਕਾਰੀਆਂ ਤੇ ਵੀ ਉੱਠਦੇ ਰਹੇ ਆ।
ਜੀ।
ਔਰ ਲੱਖੋਵਾਲ ਨੇ ਸਾਫ਼ ਤੌਰ ਤੇ ਕਿਹਾ ਕਿ ਦੇਖੋ, ਪ੍ਰਧਾਨ ਮੰਤਰੀ ਦਾ ਸਾਰੇ ਰਿਗਾਰਡ ਕਰਦੇ ਆ, ਪ੍ਰਧਾਨ ਮੰਤਰੀ ਦੇ ਆਉਣ ਨੂੰ ਲੈ ਕੇ ਕਿਸਾਨਾਂ ਦਾ ਪ੍ਰੋਟੈਸਟ ਜ਼ਰੂਰ ਸੀ, ਪਰ ਕਿਸੇ ਤਰ੍ਹਾਂ ਕੋਈ ਮੰਦ ਭਾਵਨਾ ਨਾਲ ਕਿਸਾਨਾਂ ਵੱਲੋਂ ਆਪਣੇ ਪ੍ਰੋਟੈਸਟ ਤੇ ਜਾ ਰਹੇ ਸੀ। ਜੀ
ਜੀ ਬਿਲਕੁਲ ਸਿੱਧੂ ਸਾਹਿਬ, ਇੱਕ ਪਾਸੇ ਜਿੱਥੇ ਇਹ ਕਿਸਾਨਾਂ ਲਈ ਨਵੀਂ ਮੁਸੀਬਤ ਖੜੀ ਹੋ ਗਈ ਹੈ, ਬੇਸ਼ੱਕ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਸਾਰੀਆਂ ਥਾਵਾਂ ਤੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕਿਸਾਨਾਂ ਦੇ ਉੱਪਰ ਪਰਚੇ ਦਰਜ ਨੇ, ਪਰ ਅਜਿਹੇ ਦੇ ਵਿੱਚ ਤਿੰਨ ਸੌ ਸੱਤ ਦਾ ਇਹ ਪਰਚਾ ਦਰਜ ਹੋਣਾ ਹੋਰ ਮੁਸ਼ਕਲਾਂ ਜਿਹੜੀਆਂ ਉਹ ਕਿਸਾਨਾਂ ਲਈ ਖੜੀਆਂ ਕਰ ਰਿਹਾ। ਇੱਕ ਪਾਸੇ ਜਦੋਂ ਸੰਘਰਸ਼ ਲੜਿਆ ਜਾ ਰਿਹਾ ਹੈ, ਬਾਰਡਰਾਂ ਦੇ ਉੱਪਰ ਬੈਠ ਕੇ ਕਿਸਾਨ ਮੰਗਾਂ ਦੀ ਗੱਲ ਕਰ ਰਹੇ ਨੇ, ਤਾਂ ਅਜਿਹੀ ਵੱਡੀ ਵਿਪਤਾ ਹੈ ਜਿਹੜੀ ਉਹ ਕਿਸਾਨਾਂ ਲਈ ਫਿਰ ਤੋਂ ਬਣ ਰਹੀ ਹੈ। ਸੋ ਗੱਲ ਕਰਾਂਗੇ ਡੱਲੇਵਾਲ ਸਾਹਿਬ ਹੁਣਾਂ ਦੀ। ਬਵੰਜਾ ਦਿਨ ਹੋ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੀ ਸਥਿਤੀ ਹੈ ਉਹਨਾਂ ਦੀ ਤੇ ਕੀ ਅੱਗੇ ਦੀ ਰਣਨੀਤੀ ਕਿਸ ਤਰ੍ਹਾਂ ਦੀ ਚੱਲ ਰਹੀ ਹੈ? ਜੀ
ਬਿਲਕੁਲ, ਜਿਹੜੀ ਸਭ ਤੋਂ ਵੱਡੀ ਗੱਲ ਤਾਂ ਕਿ ਕਿਸਾਨ ਆਗੂ ਡੱਲੇਵਾਲ ਜੀ, ਉਹਨਾਂ ਦੇ ਬਵੰਜਾ ਦਿਨ ਹੋ ਗਿਆ ਮਰਨ ਵਰਤ ਨੂੰ ਚੱਲਦਿਆਂ, ਤੇ ਬੇਸ਼ੱਕ ਫਿਜ਼ੀਕਲ ਤੌਰ ਤੇ ਤਾਂ ਆਪਾਂ ਹਰ ਰੋਜ਼ ਹੀ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ, ਬੇਹੱਦ ਉਹਨਾਂ ਦੀ ਸਿਹਤ ਕਮਜ਼ੋਰ ਹੋ ਚੁੱਕੀ ਹੈ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ।
ਜੀ।
ਬਜ਼ੁਰਗ ਆਗੂ ਆ, ਬਵੰਜਵਾਂ ਦਿਨ ਮਰਨ ਵਰਤ ਨੂੰ ਜਾ ਰਿਹਾ ਹੋਵੇ ਤਾਂ ਸਾਰੇ ਸਧਾਰਨ ਵਿਅਕਤੀ ਵੀ ਅੰਦਾਜ਼ਾ ਲਗਾਏ ਜਾ ਸਕਦੇ, ਕੋਈ ਚੰਗਾ ਭਲਾ ਨੌਜਵਾਨ ਵੀ ਬਵੰਜਾ ਦਿਨ ਖਾਣਾ ਨਾ ਖਾਏ। ਮੈਂ ਸੁਣ ਰਿਹਾ ਸੀ ਇੱਕ ਕਿਸਾਨ ਆਗੂ ਬੋਲ ਰਿਹਾ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ modi ਇੱਕ ਦਿਨ ਹੀ ਕਹਿੰਦੇ ਆਪਣੀ ਭੁੱਖ ਹੜਤਾਲ ਰੱਖ ਕੇ ਵੇਖਣ, ਪਤਾ ਲੱਗੇਗਾ ਕਿ ਭੁੱਖੇ ਰਹਿਣਾ ਕਿੰਨੀ ਤਕਲੀਫ ਹੁੰਦੀ ਹੈ। ਹੁਣ ਇਕੱਲਾ ਡੱਲੇਵਾਲ ਨਹੀਂ, ਡੱਲੇਵਾਲ ਦੇ ਨਾਲ ਜਿਹੜਾ ਹੈਗਾ ਇੱਕ ਸੌ ਗਿਆਰਾਂ ਹੋਰ ਕਿਸਾਨਾਂ ਨੇ ਕਿਹਾ ਜਾ ਰਿਹਾ ਉਹ ਬਾਰਾਂ ਡੱਲੇਵਾਲ ਹੋ ਗਏ ਮਰਨ ਵਰਤ ਦੇ ਉੱਪਰ ਬੈਠੇ। ਦੇਖੋ, ਕਿਸਾਨਾਂ ਦਾ ਨਿਸ਼ਚਾ, ਉਹਨੇ ਦ੍ਰਿੜਤਾ ਦੀ ਜੇ ਕਰੀਏ, ਵਾਲੇ ਮਿੱਤਰ ਜਾ ਕੇ ਜਦੋਂ ਉਹਨਾਂ ਨਾਲ ਗੱਲਬਾਤ ਕਰਦੇ ਆ, ਮੈਂ ਸੁਣ ਰਿਹਾ ਸੀ ਇੱਕ ਕਿਸਾਨ ਆਗੂ ਜਿਹੜਾ ਮਰਨ ਵਰਤ ਤੇ ਬੈਠਾ, ਉਹ ਕਹਿ ਰਿਹਾ ਜੀ ਮੇਰੀ ਤੀਜੀ ਪੀੜ੍ਹੀ ਹੈ ਇਸ ਅੰਦੋਲਨ ਦੇ ਵਿੱਚ। ਪਹਿਲਾਂ ਕਹਿੰਦਾ ਮੇਰਾ ਦਾਦਾ ਅੰਦੋਲਨ ਨਾਲ ਜੁੜਿਆ ਰਿਹਾ, ਫਿਰ ਮੇਰਾ ਬਾਪ ਅੰਦੋਲਨ ਨਾਲ ਜੁੜਿਆ ਰਿਹਾ, ਤੇ ਹੁਣ ਕਹਿੰਦਾ ਮੈਂ ਅੰਦੋਲਨ ਨਾਲ ਜੁੜਿਆ ਮੈਂ। ਤੇ ਘਰਾਂ ਦੇ ਹਾਂ ਦੇਖੋ, ਕਹਿੰਦਾ ਮੇਰਾ ਇੱਕੋ ਇੱਕ ਬੇਟਾ ਹੈ, ਪਰ ਬੇਟੇ ਨੂੰ ਕਹਿੰਦੇ ਖੁਸ਼ੀ-ਖੁਸ਼ੀ ਅੰਦੋਲਨ 'ਚ ਔਰ ਕਿਸੇ ਕਿਸਮ ਦਾ ਵੀ ਕੋਈ ਜਾਂ ਮੈਨੂੰ ਰੋਕਿਆ ਨਹੀਂ ਗਿਆ। ਇੰਜੀ ਹੋਰ ਕਿਸਾਨ ਆਗੂ ਕੋਈ ਕਹਿ ਰਿਹਾ ਸੀ ਜੀ ਮੇਰੀ ਭਾਂਜੀ ਦਾ ਵਿਆਹ ਹੈ, ਮੈਂ ਉਹ ਵਿਆਹ ਛੱਡ ਕੇ, ਜਿਹੜਾ ਮੇਰੇ ਲਈ ਬਹੁਤ ਜ਼ਰੂਰੀ ਸੀ, ਧੀਆਂ ਵਰਗੀਆਂ ਹੁੰਦੀਆਂ ਭਾਂਜੀਆਂ, ਉਹ ਛੱਡ ਕੇ ਕਹਿੰਦੇ ਇੱਥੇ ਮਰ ਬੈਠਾ।
ਹੂੰ
ਇਦਾਂ ਹੀ ਸਾਰੇ ਕਿਸਾਨ ਆਪਣੇ ਆਪਣੇ ਰੁਝੇਵਿਆਂ ਨੂੰ ਛੱਡ ਕੇ, ਆਪਣੇ ਪਰਿਵਾਰਾਂ ਨੂੰ ਛੱਡ ਕੇ, ਤਕਲੀਫਾਂ ਦੇ ਬਾਵਜੂਦ ਮਰਨ ਵਰਤ ਆ ਕੇ ਬੈਠੇ ਆ।
ਜੀ।
ਜਿਸ ਬੁਲੰਦ ਹੈ ਨਾ, ਜਿਸ ਕਦਰ ਉਹ ਕਹਿ ਰਿਹਾ ਕਿ ਜੀ ਪੀੜ੍ਹੀ ਹੈ, ਕੋਈ ਆਪਣੇ ਵਿਆਹਾਂ ਨੂੰ ਛੱਡ ਕੇ, ਕੋਈ ਘਰ ਛੱਡ ਕੇ ਮਰਨ ਵਰਤ ਆ ਕੇ ਬੈਠੇ। ਦੇਖੋ, ਫੈਸਲਾ ਤਾਂ ਜਿੱਦਾਂ ਆਪਣਾ ਹੁੰਦਾ ਕੇਂਦਰ ਸਰਕਾਰ ਨੇ, ਪ੍ਰਧਾਨ ਮੰਤਰੀ ਨਰਿੰਦਰ modi ਤੇ ਉਹਨਾਂ ਦੀ ਸਰਕਾਰ ਨੇ, ਲੜਾਈ ਲੜਨੀ ਕਿਸਾਨਾਂ ਦੇ ਹੱਥ 'ਚ ਹੈ।
ਹੂੰ
ਸੋ ਦੋ ਮਾਮਲੇ ਬੜੇ ਅਹਿਮ ਹੈ। ਤਰੀਕ ਕਿਸਾਨਾਂ ਦੀਆਂ ਮੰਗਾਂ ਨੂੰ ਤਾਂ ਰੋਕ ਸਕਦੇ ਆ, ਪਰ ਅੰਦੋਲਨ ਲੜਨ ਤੋਂ ਕਿਸਾਨਾਂ ਨੂੰ ਨਹੀਂ ਰੋਕਿਆ ਜਾ ਸਕਦਾ। ਇਹ ਬੜਾ ਦ੍ਰਿੜ ਨਿਸ਼ਚਾ ਤੇ ਸੁਨੇਹਾ ਜਿਹੜਾ ਜਿਹੜੇ ਮੋਰਚੇ ਤੇ ਬੈਠੇ, ਖਾਸ ਤੌਰ ਜਿਹੜੇ ਮਰਨ ਵਰਤ ਤੇ ਬੈਠੇ ਆਗੂ, ਉਹ ਬੜੇ ਭਾਵੁਕ ਅੰਦਾਜ਼ 'ਚ ਕਹਿ ਰਿਹਾ। ਉੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਪੰਜਾਬ ਦੀ ਕਿਸਾਨੀ। ਵੈਸੇ ਤੁਸੀਂ ਦੇਖੋ, ਪੰਜਾਬ ਦੇ ਸਧਾਰਨ ਕਿਸਾਨ ਜਦੋਂ ਅੰਦੋਲਨ ਦੇ ਰਾਹ ਪੈਂਦੇ ਆ, ਆਪਣੇ ਵਰਗੇ ਮੀਡੀਆ ਸਾਰੀ ਜਾਣਕਾਰੀ ਰੱਖਦੇ ਹੁੰਦੇ, ਜਦੋਂ ਉਹਨਾਂ ਸਵਾਲ ਪੁੱਛਦੇ ਆ ਤਾਂ ਸਧਾਰਨ ਕਿਸਾਨ ਵੀ ਵੇਖੋ, ਅਸੀਂ ਕੋਈ ਲੜਾਈ ਨਹੀਂ ਲੜ ਰਹੇ, ਅਸੀਂ ਤਾਂ ਕਹਿੰਦੇ ਸਾਰੇ ਦੇਸ਼ ਦੀ ਲੜਾਈ ਲੜ ਰਹੇ ਹਾਂ। ਇਸ ਕਰਕੇ ਸਾਡੇ ਹੌਸਲੇ ਬੁਲੰਦ ਨੇ।
ਜੀ ਜੀ
ਦੇਸ਼ ਲਈ ਪੰਜਾਬੀਆਂ ਨੇ ਪਹਿਲਾਂ ਹੀ ਬੜੀਆਂ ਕੁਰਬਾਨੀਆਂ ਕੀਤੀਆਂ ਤੇ ਆਹ ਅੰਦੋਲਨ ਵੀ ਦੇਸ਼ ਭਰ ਦੇ ਕਿਸਾਨ ਦੀ ਜਿਹੜੀਆਂ ਮੁਸ਼ਕਲਾਂ ਹੈਗੀਆਂ, ਮੁਸੀਬਤਾਂ, ਉਹਨਾਂ ਲਈ ਅੰਦੋਲਨ ਜਿਹੜਾ ਮਰਨ ਵਰਤ ਤੇ ਬੈਠੇ ਆ, ਇਹ ਵੀ ਇਦਾਂ ਹੀ ਕਹਿੰਦੇ ਬੁਲੰਦ ਹੌਸਲੇ ਨਾਲ ਲੜਿਆ ਜਾਏਗਾ। ਔਰ ਉਹ ਸਾਰੇ ਕਹਿੰਦੇ ਆ, ਉਹ ਸੁਣੋ, ਕਦੇ ਢਹਿੰਦੀ ਕਲਾ 'ਚ ਨਹੀਂ ਬੋਲਦਾ ਸੁਣੇਗਾ ਕਿ ਜੀ ਅਸੀਂ ਜਿੱਤ ਕੇ ਘਰਾਂ ਨੂੰ ਮੁੜਾਂਗੇ।
ਜੀ
ਜਿੱਤ ਜਿੱਤ ਤੋਂ ਉਰੇ ਗੱਲ ਹੀ ਨਹੀਂ ਕਰਦੇ, ਚਾਹੇ ਜਿੱਡੀ ਵੱਡੀ ਮੁਸੀਬਤ ਹੋਵੇ। ਜਦੋਂ ਆਪਾਂ ਗੱਲ ਕਰ ਰਹੇ ਹਾਂ, ਮੈਂ ਦੇਖ ਰਿਹਾ ਸੀ ਕਿ ਜੇ ਸੌ ਬਾਰਾਂ ਕਿਸਾਨ, ਗਿਆਰਾਂ ਕਿਸਾਨ ਬੈਠੇ, ਰਾਤੀ ਜਿਹੜੀ ਥੋੜੀ ਬਹੁਤੀ ਬਾਰਿਸ਼ ਹੋਈ, ਉਹਨਾਂ ਦੇ ਸਿਰ ਤੇ ਜਿਹੜੀ ਤਰਪਾਲ ਜਾਂ ਬਚਾਅ ਦੇ ਲਈ ਕੱਪੜਾ, ਉਹਦੇ ਤੇ ਪਾਣੀ ਜਮ੍ਹਾਂ, ਹੇਠਾਂ ਝੰਡੇ ਦੇ ਡੰਡੇ ਦੇ ਨਾਲ ਹੀ ਕੋਈ ਕਿਸਾਨ ਆਗੂ ਪਾਣੀ ਸੁੱਟ ਰਿਹਾ ਸੀ।
ਜੀ
ਐਨੀ ਲੋਕਾਂ ਨੂੰ ਘਰ 'ਚ ਬੈਠਣਾ ਵੀ ਮੁਸੀਬਤ ਲੱਗਦੀ ਹੈ ਤੇ ਰੜੇ ਮੈਦਾਨ 'ਚ ਸੜਕ ਤੇ ਜਾ ਕੇ ਉਹਨਾਂ ਦੇ ਨਿਸ਼ਚੇ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਹੂੰ
ਸਰਕਾਰਾਂ ਮੰਗਾਂ ਤਾਂ ਰੋਕ ਸਕਦੀਆਂ ਪ੍ਰਵਾਨ ਕਰਨ ਤੋਂ, ਪਰ ਉਹਨਾਂ ਦੇ ਨਿਸ਼ਚੇ ਨੂੰ ਡੁਲਾਇਆ ਨਹੀਂ ਜਾ ਸਕਦਾ। ਇਹ ਸੁਨੇਹਾ ਜਿਹੜਾ ਹੈ ਕੋਈ ਬਾਰਡਰ ਦੇ ਮੋਰਚੇ ਦੇ ਤਾਂ ਮਰਨ ਵਰਤ ਤੇ ਬੈਠੇ ਕਿਸਾਨ ਹੈ ਉਹ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਅਗਲੇ ਵਿਸ਼ੇ ਦੇ ਵੱਲ ਵਧਾਂਗੇ, ਗੱਲ ਕਰਾਂਗੇ akalidal ਦੀ। akalidal ਤੇ ਅਕਾਲੀ ਸੁਧਾਰ ਲਹਿਰ ਜਿਸ ਸਥਿਤੀ ਦੇ ਵਿੱਚ ਨੇ, ਕਿਉਂਕਿ ਜਥੇਦਾਰ ਸਾਹਿਬ ਦੇ ਹੁਕਮਾਂ ਤੋਂ ਬਾਅਦ ਸੁਧਾਰ ਲਹਿਰ ਨੇ ਆਪਣਾ ਸਾਰੀਆਂ ਕਮੇਟੀਆਂ ਭੰਗ ਕਰਕੇ ਇੱਕੋ ਝੰਡੇ ਥੱਲੇ ਇਕੱਠੇ ਹੋਣ ਦਾ ਇੱਕ ਸੁਨੇਹਾ ਤਾਂ ਦਿੱਤਾ, ਪਰ ਉਸ ਸੁਨੇਹੇ ਦਾ ਪੂਰ ਚੜ੍ਹਦਾ ਨਜ਼ਰ ਨਹੀਂ ਆ ਰਿਹਾ। ਤੇ ਹੁਣ ਮੀਟਿੰਗ ਹੈ ਜਿਹੜੀ ਉਹ ਜਥੇਦਾਰ ਸਾਹਿਬ ਦੇ ਨਾਲ ਵੀ ਹੋਈ ਹੈ ਅਕਾਲੀ ਸੁਧਾਰ ਲਹਿਰ ਦੀ। ਸੋ ਕੀ ਰਣਨੀਤੀ ਹੋਵੇਗੀ ਅਕਾਲੀ ਸੁਧਾਰ ਲਹਿਰ ਦੀ, ਕਿਸ ਤਰ੍ਹਾਂ ਚੱਲੇਗਾ ਅੱਗੇ? ਜੀ
ਪ੍ਰਵਕਾ ਦੀਆਂ ਰਣਨੀਤੀਆਂ ਤੇ ਜਦੋਂ ਆਪਾਂ ਕਹਿੰਦੇ ਹਾਂ ਪੰਜਾਬ ਦੀ ਖੇਤਰੀ ਪਾਰਟੀ, ਬੜਾ ਪੰਜਾਬੀਆਂ ਨੂੰ ਬੜਾ ਮਾਣ ਆ ਅਕਾਲੀ ਦਲ ਤੇ, ਸਾਰੇ ਕਿਸੇ ਨੂੰ ਵੀ ਜਿਸ ਪਰ ਸਵਾਲ ਕਰੋ ਤਾਂ ਕਹਿਣਗੇ ਖੇਤਰੀ ਪਾਰਟੀ ਰਹਿਣੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਲੰਬਾ ਇਤਿਹਾਸ ਹੈ, ਉਹਦਾ ਤੋਂ ਉੱਪਰ ਦਾ ਇਤਿਹਾਸ ਹੈ। ਆਪਣੇ ਆਪ ਹੀ ਲੀਡਰਸ਼ਿਪ ਕਹਿੰਦੀ ਹੈ ਕਿ ਜੇ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਨਾਲੋਂ ਪੁਰਾਣੀ ਪਾਰਟੀਆਂ ਵੱਡੀਆਂ ਕੁਰਬਾਨੀਆਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਬਣੀਆਂ ਦੇਖੋ ਮਾਘੀ ਦਾ ਮੇਲਾ ਨਿਕਲ ਕੇ ਗਿਆ, ਕਿਸ ਤਰ੍ਹਾਂ ਜਿਹੜਾ ਖਿਲਰ ਗਿਆ ਅਕਾਲੀ ਦਲ। ਤਿੰਨ ਕਾਨਫਰੰਸਾਂ ਤਾਂ ਉੱਥੇ ਹੋ ਰਹੀਆਂ, ਇੱਕ ਅਮਰਪਾਲ ਸਿੰਘ ਦੀ ਅਗਵਾਈ 'ਚ ਹੋ ਰਹੀ ਹੈ, ਇੱਕ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੈ, ਇੱਕ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਹੋ ਰਹੀ ਹੈ। ਉੱਥੋਂ ਹੀ ਤਿੰਨ ਧੜੇ ਦਾ ਉੱਥੋਂ ਹੀ ਸਾਹਮਣੇ ਤੌਰ ਤੇ ਨਜ਼ਰ ਆ ਰਿਹਾ। ਜਿਹੜੀ ਨਵੀਂ ਗੱਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਸੁਧਾਰ ਲਹਿਰ ਦੇ ਆਗੂ ਉਹ ਜਥੇਦਾਰ ਸਾਹਿਬ ਨਾਲ ਮੁਲਾਕਾਤ ਕਰਕੇ ਦੇਖੋ, ਇੱਕੋ ਹੀ ਗੱਲ ਆ, ਉਹ ਪਿਛਲੇ ਦਿਨਾਂ ਤੋਂ ਲਗਾਤਾਰ ਇਹ ਗੱਲ ਕਹਿ ਰਿਹਾ ਜੀ ਦੇਖੋ ਜਿਹੜਾ ਦੋ ਵਾਰ ਨੂੰ ਫੈਸਲਾ ਲਿਆ ਗਿਆ ਸੀ ਅਕਾਲ ਤਖਤ ਦੀ ਫਸੀਲ ਤੋਂ ਜੋ ਐਲਾਨ ਕੀਤਾ ਗਿਆ ਸੀ, ਅਸੀਂ ਤਾਂ ਕਹਿੰਦੇ ਉਹਦੀ ਕੋ ਲਾਗੂ ਹੋਣਾ ਚਾਹੀਦਾ। ਉਹ ਸੱਤ ਮੈਂਬਰੀ ਕਮੇਟੀ ਬਣੀ, ਉਹ ਸੱਤ ਮੈਂਬਰੀ ਕਮੇਟੀ ਪਤਾ ਨਹੀਂ ਕਿੱਧਰ ਨੂੰ ਤੁਰ ਗਈ। ਵਰਗੇ ਮੀਡੀਆ ਵਾਲੇ ਤਾਂ ਜ਼ਰੂਰ ਚੇਤੇ ਕਰਦੇ ਆ ਸੱਤ ਮੈਂਬਰੀ ਕਮੇਟੀ ਨੂੰ, ਸ਼ਾਇਦ ਮੀਡੀਆ ਵਾਲਿਆਂ ਨੇ ਸੱਤ ਮੈਂਬਰੀ ਕਮੇਟੀ ਨੂੰ ਜਿਉਂਦਾ ਰੱਖਿਆ ਹੋਇਆ, ਜਾਂ ਜਿਹੜੀ ਸੱਤ ਮੈਂਬਰੀ ਸੁਧਾਰ ਕਮੇਟੀ ਦੇ ਜਿਹੜੇ ਉਹਦੇ ਚ ਆਗੂ ਸੀ ਉਹ ਬੋਲਦੇ ਆ। ਇੱਕ ਦਿਨ ਪਹਿਲਾਂ ਆਪਾਂ ਦੇਖਿਆ ਪਰਮਿੰਦਰ ਢੀਂਡਸਾ, ਵਡਾਲਾ, ਅੱਜ ਹੁਣ ਆਪਾਂ ਜਥੇਦਾਰ ਸਾਹਿਬ ਦੀ ਗੱਲ ਕਰ ਰਹੇ ਹਾਂ, ਸਾਰਿਆਂ ਵੱਲੋਂ ਕਹਿੰਦੇ ਵੀ ਦੇਖੋ ਜਿਹੜੀ ਭਰਤੀ ਦੀ ਪ੍ਰਕਿਰਿਆ ਸੀ ਅਕਾਲੀ ਦਲ ਦੀ, ਉਹਦੇ ਸੱਤ ਮੈਂਬਰੀ ਨਿਗਰਾਨੀ ਹੇਠ ਹੋਣੀ ਸੀ। ਕੋਰ ਕਮੇਟੀ ਨੇ, ਵਰਕਿੰਗ ਕਮੇਟੀ ਨੇ ਅਕਾਲੀ ਦਲ ਦੇ ਨੇ ਫੈਸਲਾ ਕਰਕੇ ਸਾਰੀਆਂ ਡਿਊਟੀਆਂ ਲਾਤੀਆਂ, ਭਰਤੀ ਕਿਵੇਂ ਹੋਣੀ ਹੈ ਇਹ ਵੀ ਤੈਅ ਹੋ ਗਿਆ ਕਿ ਪਹਿਲੀ ਮਾਰਚ ਨੂੰ ਨਵੇਂ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਉਹਦਾ ਐਲਾਨ ਹੋਏਗਾ, ਅਕਾਲੀ ਦਲ ਦਾ ਪ੍ਰਧਾਨ ਨਵਾਂ ਕਿਹੜਾ ਹੋਏਗਾ। ਸੁਖਬੀਰ ਬਾਦਲ ਅਸਤੀਫਾ ਦੇ ਚੁੱਕੇ, ਪਰ ਆਪਾਂ ਦਰਸ਼ਕਾਂ ਨਾਲ ਸਾਂਝੀ ਕਰ ਚੁੱਕੇ ਹਾਂ ਮਾਘੀ ਮੇਲੇ ਤੇ ਜੋ ਕਾਨਫਰੰਸਾਂ ਤੋਂ ਬਾਅਦ ਚ ਕਿ ਠੀਕ ਹੈ ਕਿ ਟੈਕਨੀਕਲ ਤੌਰ ਤੇ ਪਹਿਲੀ ਮਾਰਚ ਨੂੰ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲੇਗਾ, ਪਰ ਜੋ ਮਾਘੀ ਮੇਲੇ ਤੇ ਅਕਾਲੀ ਦਲ ਦੀ ਅਗਵਾਈ ਸੁਖਬੀਰ ਬਾਦਲ ਕਰ ਰਹੇ ਸੀ, ਹਾਲਾਂਕਿ ਬਲਵਿੰਦਰ ਭੂੰਦੜ ਕਾਰਜਕਾਰੀ ਪ੍ਰਧਾਨ ਆ ਵੀ ਉੱਥੇ ਬੈਠੇ ਸੀ, ਜੋ ਉੱਥੇ ਮੂਡ ਸੀ ਕਾਨਫਰੰਸ ਦਾ ਗੱਲਬਾਤ ਕਰਨ ਦਾ, ਉਹਦੇ ਬਾਰੇ ਕੋਈ ਦੋ ਰਾਏ ਨਹੀਂ, ਚਾਹੇ ਭਰਤੀ ਹੋ ਜਾਏਗੀ, ਸਿਸਟਮ ਮੁਕੰਮਲ ਹੋ ਜਾਏਗਾ, ਪਰ ਸਿੰਘ ਬਾਦਲ ਹੀ ਪ੍ਰਧਾਨ ਹੋਣ ਦੀ ਵੱਡੀ ਸੰਭਾਵਨਾ, ਉਸ ਨੂੰ ਟਾਲਿਆ ਨਹੀਂ ਜਾ ਸਕਦਾ।
ਜੀ ਹੂੰ
ਇਹ ਇੱਕ ਆਗੂ ਨਹੀਂ, ਅਕਾਲੀ ਦਲ ਦੇ ਜਿਹੜੇ ਸਾਰੇ ਆਗੂ ਹੈ ਉਹਨਾਂ ਦੀ ਇੱਕ ਸੋਚ ਹੈ, ਇੱਕ ਮੂਡ ਆ ਉਹਨਾਂ ਦਾ ਕਿ ਸੁਖਬੀਰ ਅਗਵਾਈ ਅਕਾਲੀ ਦਲ।
ਸਿੱਧੂ ਸਾਹਿਬ ਸਿੱਧੂ ਸਾਹਿਬ ਇਸ ਦੌਰਾਨ ਇਹ ਵੀ ਗੱਲ ਜ਼ਾਹਿਰ ਹੋ ਰਹੀ ਹੈ ਥੋੜੀ ਜੀ, ਕਹਿੰਦੇ ਕਿਤੇ ਨਾ ਕਿਤੇ ਅਕਾਲੀ ਦਲ ਦੀ ਨਾਰਾਜ਼ਗੀ ਅਕਾਲੀ ਦਲ ਦੇ ਨਾਲ ਪੁਰਾਣੇ ਲੀਡਰਾਂ ਦੀ ਹਾਲੇ ਵੀ ਹੈ, ਕਿਤੇ ਨਾ ਕਿਤੇ ਉਹ ਕਿਸੇ ਨਾ ਕਿਸੇ ਜ਼ਰੀਏ ਦਿਖ ਜਾਂਦੀ ਹੈ।
ਜੀ ਬਿਲਕੁਲ
ਜੀ
ਜਦੋਂ ਆਪਾਂ ਨਾਰਾਜ਼ਗੀ ਦੀ ਗੱਲ ਕਰਦੇ ਹਾਂ, ਦੇਖੋ ਜਦੋਂ ਮਾਘੀ ਮੇਲੇ ਦੀ ਆਪਾਂ ਗੱਲ ਕਰ ਹੀ ਰਹੇ ਹਾਂ, ਤਾਂ ਉਹਦੇ ਜਿਹੜੀ ਕਾਨਫਰੰਸ ਸੀ ਉਹਦੇ 'ਚ ਅਕਸਰ ਇਹ ਮੰਨਿਆ ਜਾਂਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੁੰਦੇ ਆ, ਉਹ ਪਹਿਲਾਂ ਜਿਹੜਾ ਗੁਰਦੁਆਰਾ ਸਾਹਿਬ ਉੱਥੇ ਨਤਮਸਤਕ ਹੁੰਦੇ ਆ, ਅਰਦਾਸ ਸ਼ਾਮਲ ਹੁੰਦੇ ਆ, ਫਿਰ ਜੇ ਅਕਾਲੀ ਦਲ ਦੀ ਕਾਨਫਰੰਸ ਹੁੰਦੀ ਤੇ ਉਹਨੂੰ ਵੀ ਜੁਆਇਨ ਕਰਦੇ ਆ।
ਹੂੰ
ਹੁਣ ਇਹ ਮੀਡੀਆ 'ਚ ਇਸ ਗੱਲ ਦਾ ਬਕਾਇਦਾ ਨੋਟਿਸ ਲਿਆ ਜਾ ਰਿਹਾ ਕਿ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਮੁਕਤਸਰ ਗਏ ਵੀ, ਧਾਰਮਿਕ ਸਮਾਗਮ 'ਚ ਹੋਏ। ਇਹ ਹੈ ਕਿ ਜਿਹੜਾ ਅਕਾਲੀ ਦਲ ਦਾ ਪ੍ਰੋਗਰਾਮ ਸੀ, ਕਾਨਫਰੰਸ ਸੀ, ਉਹਦੇ 'ਚ ਉਹਨਾਂ ਜੁਆਇਨ ਨਹੀਂ ਕੀਤਾ। ਹੁਣ ਆਪਾਂ ਜੇ ਦੀ ਜਾਂ ਆਮ ਮੀਡੀਆ ਦੀ ਗੱਲ ਕਰ ਲਈਏ ਤਾਂ ਉਹਦੇ 'ਚ ਲਗਾਤਾਰ ਕਿ ਜਿਹੜੀ ਕਮੇਟੀ ਦੇ ਚੇਅਰਮੈਨ ਬਣੇ ਸੀ ਅਕਾਲੀ ਦਲ ਨੂੰ ਲੈ ਕੇ ਕਿ ਅਕਾਲੀ ਦਲ 'ਚ ਕੀ ਹੋਣਾ ਚਾਹੀਦਾ, ਕੀ ਨਹੀਂ, ਝੁੰਡਾ ਕਮੇਟੀ ਜਿਹਨੂੰ ਆਪਾਂ ਕਹਿੰਦੇ ਆ, ਜਥੇਦਾਰ ਝੁੰਡਾ ਕਹਿੰਦੇ ਬੜਾ ਆ ਇਸ ਮਾਮਲੇ ਤੋਂ ਪਾਸਾ ਵੱਟਿਆ, ਕਿਉਂਕਿ ਅਕਾਲ ਤਖਤ ਦਾ ਜਿਹੜਾ ਫੈਸਲਾ ਸੀ ਉਹਦੀ ਅਵਗਿਆ ਕਰਨੀ ਕਿਹਾ ਜਾ ਰਿਹਾ ਕਿ ਸਾਰਿਆਂ ਲਈ ਮੁਸ਼ਕਲ ਹੋ ਰਹੀ ਹੈ, ਕਰਕੇ ਇਹਦੀ ਪਾਲਣਾ ਹੋਣੀ ਚਾਹੀਦੀ ਹੈ। ਇਦਾਂ ਹੀ ਮਨਪ੍ਰੀਤ ਦਿਆਲੀ ਉਹ ਵੀ ਕਿਧਰੇ ਨਜ਼ਰ ਨਹੀਂ ਆ ਰਹੇ। ਇਹ ਹੁਣ ਨਾਰਾਜ਼ਗੀ ਹੈ ਕਿ ਅਕਾਲੀ ਦਲ ਨੂੰ ਦੂਰ ਕਰ ਪਾਏਗਾ ਜਾਂ ਸਿੰਘ ਸਾਹਿਬਾਨ, ਜਿੱਦਾਂ ਆਪਾਂ ਗੱਲ ਕਰ ਰਹੇ ਮੁਲਾਕਾਤ ਕੀਤੀ ਉਹਨਾਂ ਨੇ, ਇਸ ਨਵਾਂ ਫੈਸਲਾ ਲੈ ਕੇ ਸਾਹਮਣੇ ਆਉਣਗੇ। ਪਰ ਇਹ ਕਹਿ ਸਕਦੇ ਹਾਂ ਕਿ ਅਕਾਲੀ ਦਲ ਅਜੇ ਵੀ ਪੂਰੀ ਤਰ੍ਹਾਂ ਘੁੰਮਣ ਘੇਰੀ 'ਚ ਫਸਿਆ ਹੀ ਨਜ਼ਰ ਆ ਰਿਹਾ। ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਅਕਾਲੀ ਦਲ ਦੀ ਜੇ ਕਾਨਫਰੰਸ ਦੀ ਗੱਲ ਕਰਦੇ ਹਾਂ ਤਾਂ ਅਕਾਲੀ ਦਲ ਜਿਹੜਾ ਸੁਖਬੀਰ ਬਾਦਲ ਦੀ ਅਗਵਾਈ ਹੇਠਾਂ ਕਾਨਫਰੰਸ ਹੋਈ, ਭਰਵਾਂ ਇਕੱਠ ਹੋਇਆ। ਪਰ ਸਵਾਲ ਇਹ ਹੈ ਕਿ ਜਿਹੜੀ ਲੀਡਰਸ਼ਿਪ ਦਾ ਮਾਮਲਾ ਹੈ, ਕੌਣ ਲੀਡਰ ਹੋਏਗਾ, ਸੱਤ ਮੈਂਬਰੀ ਕਮੇਟੀ ਦਾ ਕੀ ਬਣੇਗਾ, ਉਹ ਆਪਣੇ ਆਪ 'ਚ ਵੱਡਾ ਝਮੇਲਾ ਪਿਆ ਵਾ। ਜੇ ਉਹਦੇ 'ਚੋਂ ਅਕਾਲੀ ਦਲ ਬਾਹਰ ਨਜ਼ਰ ਦੀ ਵਜ੍ਹਾ ਹੈਗੀ ਆ ਕਿ ਪੰਜਾਬ ਦੇ ਵਿੱਚ ਜਿਸ ਕਦਰ ਜਿਹੜਾ ਹਾਸ਼ੀਏ ਤੇ ਚਲੇਗਾ ਅਕਾਲੀ ਦਲ, ਤੇ ਜੇ ਇਹੋ ਜਿਹੀ ਸਥਿਤੀ ਬਣੀ ਰਹੀ ਤਾਂ ਲੱਗਦਾ ਇਹ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਛੇਤੀ ਕਿਤੇ ਅਕਾਲੀ ਦਲ ਮਜ਼ਬੂਤੀ ਵੱਲ ਵਧਦਾ ਨਜ਼ਰ ਨਹੀਂ ਆਉਂਦਾ। ਇਹ ਕੇਵਲ ਆਪਾਂ ਮੀਡੀਆ ਤੇ ਆਪਾਂ ਹੀ ਗੱਲ ਨਹੀਂ ਕਰ ਰਹੇ, ਵੱਡੇ ਵੱਡੇ ਜਿਹੜੇ ਮੀਡੀਆ ਗਰੁੱਪ ਹੈ ਉਹਨਾਂ ਦਾ ਵੀ ਜਿਹੜਾ ਅਧਿਐਨ ਹੈ, ਨੋਟਸ ਹੈ, ਇਹੀ ਗੱਲ ਕਹਿ ਰਿਹਾ ਸਾਰੇ ਕਿ ਜੇ ਇਹੋ ਜਿਹੀ ਸਥਿਤੀ 'ਚੋਂ ਅਕਾਲੀ ਦਲ ਨਹੀਂ ਨਿਕਲੇਗਾ ਤਾਂ ਅਕਾਲੀ ਦਲ ਉੱਤੇ ਆਉਣ ਵਾਲੇ ਦਿਨਾਂ 'ਚ ਵੀ ਸੰਭਵ ਨਜ਼ਰ ਨਹੀਂ ਆਉਂਦੀ। ਕੀ ਫਿਰ ਜਿਹੜਾ ਹੈਗਾ ਅੰਮ੍ਰਿਤਪਾਲ ਦਾ ਦਲ ਕਰ ਰਿਹਾ, ਉਹ ਪੰਥਕ ਤਰ੍ਹਾਂ ਜਾਣਗੀਆਂ। ਸਿਮਰਨਜੀਤ ਸਿੰਘ ਮਾਨ ਆਪਣੇ ਤੌਰ ਤੇ ਰਵਾਇਤੀ ਤੌਰ ਤੇ ਲੰਬੇ ਸਮੇਂ ਤੋਂ ਲੱਗੇ ਵੀ ਹੈ।
ਜੀ
ਸੋ ਇੱਕ ਆਪਸ ਵਿੱਚ ਵਖਰੇਵਾਂ ਅਕਾਲੀ ਦਲਾਂ 'ਚ ਪਿਆ ਵਾ। ਦੇ ਤੌਰ ਤੇ ਮੈਂ ਗੱਲ ਕਹਿ ਕੇ ਮੁੱਦੇ ਦੇ ਉੱਤੇ ਤੁਹਾਡਾ ਜਵਾਬ ਮੁਕੰਮਲ ਕਰਾਂਗਾ ਕਿ ਅਕਾਲੀ ਦਲ ਦੇ ਅਕਾਲੀ ਦਲ ਦੀ ਟੁੱਟ ਫੁੱਟ ਕਿਸੇ ਪੋਲੀਟੀਕਲ ਪਾਰਟੀ ਨੂੰ ਤਾਂ ਫਾਇਦਾ ਹੋ ਸਕਦਾ ਹੈ, ਪਰ ਪੰਜਾਬ ਨੂੰ ਲਾਜ਼ਮੀ ਤੌਰ ਤੇ ਨੂੰ ਇਸ ਦਾ ਨੁਕਸਾਨ ਹੀ ਹੋਏਗਾ। ਜੀ
ਜੀ ਬਿਲਕੁਲ। ਸੋ ਅੱਗੇ ਗੱਲ ਕਰਾਂਗੇ ਸਿੱਧੂ ਸਾਹਿਬ ਦਿੱਲੀ ਚੋਣਾਂ ਦੀ। ਦਿੱਲੀ ਚੋਣਾਂ ਦੀ ਤਿਆਰੀ ਪੂਰੇ ਇਸ ਸਮੇਂ ਜੋਸ਼ ਦੇ ਵਿੱਚ ਹੈ। ਪੰਜਾਬ ਦੇ ਸਾਰੇ ਲੀਡਰ ਉੱਥੇ ਪਹੁੰਚ ਗਏ ਨੇ, ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਸਟਾਰ ਪ੍ਰਚਾਰਕ ਬਣਾਏ ਗਏ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਪਹੁੰਚ ਗਏ ਨੇ।
ਜੀ
ਉਧਰ congress ਦੇ ਜਿੰਨੇ ਵੱਡੇ ਚਿਹਰੇ ਨੇ ਉਹ ਪਹੁੰਚ ਗਏ, ਭਾਜਪਾ ਦੇ ਪਹੁੰਚ ਗਏ। ਸੋ ਮੈਦਾਨ 'ਚ ਪੂਰੀ ਤਰ੍ਹਾਂ ਨਾਲ ਉਤਰ ਚੁੱਕੇ ਨੇ, ਮੰਤਰੀਆਂ ਤੇ ਚੇਅਰਮੈਨਾਂ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਸੌਂਪ ਦਿੱਤੀਆਂ ਗਈਆਂ ਨੇ। ਤੇ ਉਧਰ ਗੱਲ ਕਰੀਏ ਤੇ ਮਮਤਾ ਤੇ ਅਖਿਲੇਸ਼ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਅਸੀਂ ਹੱਕ 'ਚ ਉਤਰਾਂਗੇ ਆਮ ਆਦਮੀ ਪਾਰਟੀ ਦੇ।
ਜੀ
ਸੋ ਕਿਵੇਂ ਦੇਖਦੇ ਹੋ ਦਿੱਲੀ ਦੀ ਸਥਿਤੀ ਇਸ ਤਰ੍ਹਾਂ ਸਮੇਂ ਕਿਸ ਤਰ੍ਹਾਂ ਦੀ ਹੈ? ਕੱਲ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ kejriwal ਹੁਣਾਂ ਨੇ, ਸੋ ਮਾਹੌਲ ਕੀ ਹੈ?
ਬਿਲਕੁਲ ਪ੍ਰਭ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਪੰਜਾਬੀ 'ਚ ਇੱਕ ਕਹਾਵਤ ਹੈ ਬੜੀ ਪਿਆਰੀ, ਕਹਿੰਦੇ ਕਿ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ। ਸੋ ਪੰਜਾਬੀ ਆਉਂਦੀਆਂ ਨਾ, ਇਹ ਤਾਂ ਦੌੜ ਦੌੜ ਕੇ ਚੋਣਾਂ ਨੂੰ ਇੰਜੋਏ ਕਰਦੇ ਆ, ਸ਼ਾਮਲ ਹੁੰਦੇ ਆ।
ਜੀ।
ਹੁਣ ਚੋਣਾਂ ਤਾਂ ਲੜੀਆਂ ਜਾ ਰਹੀਆਂ ਦਿੱਲੀ ਦੇ ਵਿੱਚ, ਪਰ ਲੱਗਦਾ ਇਹ ਹੈ ਕਿ ਜਿਵੇਂ ਪੰਜਾਬ ਦੀਆਂ ਚੋਣਾਂ ਹੁੰਦੀਆਂ, ਕਿਉਂਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਨਜ਼ਰ ਦਿੱਲੀ ਵੀ ਹੈ।
ਹੂੰ
ਜਿੱਦਾਂ ਦਿੱਲੀ ਪੰਜਾਬ ਵਾਲਿਆਂ ਨੇ ਜਿੱਤਣੀ ਹੁੰਦੀ ਹੈ। ਜਿੱਦਾਂ ਤੁਸੀਂ ਆਪ ਦੀ ਗੱਲ ਕੀਤੀ ਹੈ, ਦੇਖੋ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਵੀ ਕੰਪੇਨ ਕਰਕੇ ਆਏ ਹੈ, ਹੁਣ ਫੇਰ ਦੋ ਦਿਨ ਲਈ ਕੰਪੇਨ ਕਰਨ ਦੇ ਲਈ ਗਏ ਹੈ ਦਿੱਲੀ 'ਚ ਉਹਨਾਂ ਦੇ ਰੁਝੇਵੇਂ। ਹਾਲਾਂਕਿ ਪੰਜਾਬ 'ਚ ਵੀ ਉਹਨਾਂ ਨੇ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਹੈ। ਇਹਦੇ ਕੈਬਨਿਟ ਮੰਤਰੀ ਹੈ, ਕੈਬਨਿਟ ਮੰਤਰੀ ਵੀ ਉੱਥੇ ਹੀ ਹੈ, ਇਹਦੇ ਲਈ ਆਪ ਦੇ ਉਹ ਵੀ ਉੱਥੇ ਹੀ ਗਏ ਹੋਏ ਹੈ। ਸੋ ਆਪ ਵੱਡੇ ਪੱਧਰ ਤੇ, ਕਿਉਂਕਿ ਆਪ ਨੂੰ ਇਹ ਲੱਗਦਾ ਹੈ ਕਿ ਇਸ ਵਾਰ ਤੀਜੀ ਵਾਰ ਵੀ ਅਸੀਂ ਜਿੱਤ ਹਾਸਲ ਕਰਾਂਗੇ, ਸੋ ਆਪ ਦਾ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ। ਫਿਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, ਉਹਨਾਂ ਦਾ ਗੜ੍ਹ ਹੈ, ਉਹਨਾਂ ਦਾ ਘਰ ਹੈ ਦਿੱਲੀ, ਤੇ ਉਹਦੇ ਲਈ ਕੰਮ ਨਹੀਂ ਕਰਨਗੇ ਤਾਂ ਹੋਰ ਕਿਹਦੇ ਲਈ ਕੰਮ ਕਰਨਗੇ? ਸੋ ਆਪ ਦਾ ਤਾਂ ਵੱਡਾ ਇੱਕ ਚੈਲੰਜ ਜਾਂ ਚੁਣੌਤੀ ਹੈ ਹੀ ਹੈ ਜਿਹਨੂੰ ਐਕਸੈਪਟ ਕਰਕੇ ਲੱਗੇ ਹੈ। ਪਰ ਦੂਜੀਆਂ ਪੋਲੀਟੀਕਲ ਪਾਰਟੀਆਂ ਵੀ ਕੋਈ ਪਿੱਛੇ ਨਹੀਂ ਹੈ। ਆਪਾਂ ਜੇ congress ਦੀ ਗੱਲ ਕਰ ਲਈਏ, congress ਵਿੱਚ ਜੇ ਦੇਖਿਆ ਜਾਵੇ ਤਾਂ ਦਿੱਲੀ 'ਚ ਉਹਨਾਂ ਦੀ ਪਰਫਾਰਮੈਂਸ ਇੰਨੀ ਕੋਈ ਵਧੀਆ ਨਹੀਂ ਰਹੀ, ਕੋਈ ਚੰਗੇ ਢੰਗ ਨਾਲ ਉਹਨਾਂ ਦਾ ਕੋਈ ਨਤੀਜਾ ਸਾਹਮਣੇ ਨਹੀਂ ਆਇਆ। ਪਰ ਇਸ ਵਾਰ ਜਿਹੜਾ ਹੈਗਾ congress ਵੀ ਪੱਬਾਂ ਭਾਰ ਹੈ। ਘੱਟੋ ਘੱਟ ਪੰਜਾਬ 'ਚ ਜਦੋਂ ਆਪਾਂ ਗੱਲ ਕਰ ਰਹੇ ਹਾਂ, ਜਿਹੜੇ ਉਹਨਾਂ ਦੇ ਅੰਕੜੇ ਸਾਹਮਣੇ ਆ ਰਹੇ ਹੈ, ਢਾਈ ਸੌ ਦੇ ਕਰੀਬ ਲੀਡਰਸ਼ਿਪ, ਕੋਈ ਬਲਾਕ ਪੱਧਰ ਦੀ ਹੈ, ਕੋਈ ਜ਼ਿਲ੍ਹਾ ਪੱਧਰ ਦੀ ਹੈ, ਕੋਈ ਵਿਧਾਇਕ ਹੈ, ਕੋਈ ਏਦਾਂ ਹੀ ਵਿਰੋਧੀ ਧਿਰ ਦਾ ਆਗੂ ਹੈ, ਪਾਰਟੀ ਦੇ ਪ੍ਰਧਾਨ ਹੈ, ਉਹਦੇ ਕਰੀਬ ਪੰਦਰਾਂ ਦਿਨ ਦੇ ਲਈ ਵੀਹ ਜਨਵਰੀ ਤੋਂ ਦਿੱਲੀ 'ਚ ਜਾ ਰਹੇ ਆ ਲਾ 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 ਕਰਨ ਦੇ ਲਈ congress ਦੇ ਹੱਕ ਦੇ ਵਿੱਚ ਹਮਾਇਤ ਦੇ। ਸੋ congress ਵੀ ਪੂਰੀ ਪੱਬਾਂ ਭਾਰ ਹੈ। ਇਹ ਪੰਜਾਬ ਵਾਲਿਆਂ ਦੀ ਗੱਲ ਕਰ ਰਹੇ ਹਾਂ, ਬਾਕੀਆਂ ਦੀ ਗੱਲ ਤਾਂ ਆਪਣੇ ਤੌਰ ਤੇ ਹੈ ਹੀ ਹੈ। ਭਾਜਪਾ ਵਾਲੇ ਤਾਂ ਉਹਨਾਂ ਦੇ ਪਹਿਲਾਂ ਹੀ ਉੱਥੇ ਬਥੇਰੇ ਆਗੂ ਹੈ, ਪੰਜਾਬ 'ਚੋਂ ਵੀ ਜਾਣਗੇ, ਪਰ ਭਾਜਪਾ ਨੇ ਵੀ ਆਪਣੀ ਕੌਮੀ ਪੱਧਰ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਪੂਰੀ ਦੀ ਪੂਰੀ ਤਾਕਤ ਜਿਹੜੀ ਹੈਗੀ ਦਿੱਲੀ ਝੋਕ ਦਿੱਤੀ ਹੈ। ਪ੍ਰਧਾਨ ਮੰਤਰੀ ਨਰਿੰਦਰ modi, ਮੰਤਰੀ ਅਮਿਤ ਸ਼ਾਹ, ਇੱਦਾਂ ਹੀ ਜਿਹੜਾ ਹੈਗਾ ਦੇ ਜਿਹੜਾ ਹੈਗਾ ਮਾਨਸੂਨ ਦਾ ਜਿਹੜਾ ਹੈਗਾ ਵਿਭਾਗ ਹੈਗਾ ਉਹਨਾਂ ਦੇ ਮੁਖੀ ਰਾਜਨਾਥ ਸਿੰਘ, ਹੋਰ ਜਿਹੜਾ ਜੇ ਪੀ ਨੱਡਾ, ਇੱਦਾਂ ਹੀ ਜਿਹੜੇ ਹੈਗੇ ਇਹਨਾਂ ਭਾਜਪਾ ਦੇ ਵੱਖ-ਵੱਖ ਰਾਜਾਂ ਦੇ ਜਿਹੜੇ ਹੈਗੇ ਮੁੱਖ ਹੈ, ਗੁਆਂਢ 'ਚ ਯੂਪੀ ਦੇ ਜਿਹੜੇ ਮੁੱਖ ਮੰਤਰੀ ਯੋਗੀ, ਦੂਜੇ ਰਾਜਾਂ ਦੇ ਮੁੱਖ ਮੰਤਰੀ, ਘੱਟੋ ਘੱਟ ਸੱਤ ਮੁੱਖ ਮੰਤਰੀ ਆ ਰਹੇ ਆ, ਕੈਬਨਿਟ ਮੰਤਰੀ ਹੈ, ਭਾਜਪਾ ਦੇ ਆਗੂ ਆ। ਵੱਡੀ ਕੈਂਪੇਨ, ਜਾਣੀ ਐਂ ਲੱਗਦਾ ਕਿ ਦਿੱਲੀ ਜਿੱਤਣ ਲਈ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਇੱਕ ਵੱਡਾ ਹਮਲਾ ਬੋਲ ਦਿੱਤਾ ਹੈ। ਹੁਣ ਫੈਸਲਾ ਦਿੱਲੀ ਨੇ ਕਰਨਾ। ਦਿੱਲੀ ਵੀ ਆਖਰ ਆਪਣੇ ਆਪ 'ਚ ਪੂਰਾ ਦੇਸ਼ ਹੈ, ਕੋਈ ਇੱਕ ਵਰਗ ਦੇ ਜਾਂ ਇੱਕ ਸੂਬੇ ਦੇ ਲੋਕ ਨਹੀਂ ਰਹਿੰਦੇ।
ਬਿਲਕੁਲ।
ਤੇ ਪੰਜਾਬੀ ਵੱਡੀ ਗਿਣਤੀ 'ਚ ਆਪਾਂ ਅਕਸਰ ਕਹਿੰਦੇ ਹੁੰਦੇ ਆ, ਉੱਥੇ ਗੁਜਰਾਤੀ ਵੀ ਆ, ਕਾਲੇ ਵੀ ਆ, ਸਾਊਥ ਵਾਲੇ ਵੀ ਆ।
ਜੀ
ਹਰਿਆਣਾ ਵਾਲੇ ਤਾਂ ਦਾਅਵਾ ਕਰਦੇ ਆ ਕਿ ਜੀ ਸਾਡੇ ਗੁਆਂਢ 'ਚ ਲੱਗਦੀ ਹੈ, ਸਾਡਾ ਇਹ ਵੱਡਾ ਰੋਲ ਤੇ ਵੱਡੀ ਭੂਮਿਕਾ ਰਹੂਗੀ। ਪੱਧਰ ਤੇ ਇੱਕ ਸਵਾਲ ਤੇ ਜ਼ਰੂਰ ਲੈਣਾ ਚਾਹਾਂਗਾ ਕਿ ਆਪ ਨੂੰ ਕੌਮੀ ਪੱਧਰ ਤੇ ਵੀ ਹੁਲਾਰਾ ਮਿਲਦਾ ਨਜ਼ਰ ਆ ਰਿਹਾ ਹੈ। ਇੱਕ ਦਿਨ ਪਹਿਲਾਂ ਹੁਣ ਬੰਗਾਲ ਦੀ ਜਿਹੜੀ ਮੁੱਖ ਮੰਤਰੀ ਮਮਤਾ ਬੈਨਰਜੀ, ਉਹਦੀ ਜਿਹੜੀ ਪਾਰਟੀ ਹੈ, ਉਹਨੇ ਵੀ ਆਪ ਨੂੰ ਹਮਾਇਤ ਦਿੱਤੀ ਹੈ।
ਜੀ
ਯੂਪੀ ਜਿਹੜੇ ਅਖਿਲੇਸ਼ ਯਾਦਵ ਜਿਹੜੇ ਦੀ ਪਾਰਟੀ ਵਾਲੇ ਆ, ਉਹਨਾਂ ਨੇ ਵੀ ਆਪ ਨੂੰ ਹਮਾਇਤ ਦਿੱਤੀ ਹੈ।
ਹੂੰ
ਦੋਨਾਂ ਤਰ੍ਹਾਂ ਦੇ ਆਗੂਆਂ ਦੀ ਇੱਕੋ ਗੱਲ ਹੈ ਕਿ ਇਸ ਵਾਰ ਵੀ ਲੱਗਦਾ ਇਹ ਹੈ ਕਿ ਆਪ ਹੀ ਸੱਤਾ 'ਚ ਆਏਗੀ, ਇਸ ਕਰਕੇ ਅਸੀਂ ਆਪ ਨੂੰ ਹਮਾਇਤ ਦੇ ਰਹੇ ਹਾਂ। ਦੋਵੇਂ ਵੱਡੀਆਂ ਧਿਰਾਂ, ਖਾਸ ਜੇ ਆਪਾਂ ਯੂਪੀ ਦੀ ਗੱਲ ਕਰਦੇ ਹਾਂ, ਜੇ ਸਮਾਜਵਾਦੀ ਪਾਰਟੀ, ਕਿਉਂਕਿ ਯੂਪੀ ਵੀ ਇੱਕ ਪਾਸੇ ਦਿੱਲੀ ਨਾਲ ਲੱਗਦੀ ਹੈ, ਉਹਨਾਂ ਦੀ ਹਮਾਇਤ ਆਪ ਲਈ ਖਾਸੀ ਫਾਇਦੇਮੰਦ ਸਾਬਤ ਹੋ ਸਕਦੀ ਹੈ।
ਜੀ
ਇਹਦੇ ਨਾਲ ਹੁਲਾਰਾ ਵੀ ਮਿਲ ਰਿਹਾ ਆਪ ਨੂੰ।
ਜੀ ਜੀ
ਔਰ ਦੂਜਾ ਇਹ ਕਹਿਣਾ ਚਾਹਾਂਗਾ ਕਿ ਇੰਡੀਆ ਗੱਠਜੋੜ ਦੇ ਮੁੱਦੇ ਤੇ ਲੈ ਕੇ ਚਾਹੇ ਮਮਤਾ ਬੈਨਰਜੀ ਹੈ ਤੇ ਚਾਹੇ ਅਖਿਲੇਸ਼ ਯਾਦਵ, ਉਹਨਾਂ ਨੇ ਕਿਹਾ ਕਿ ਇੰਡੀਆ ਗੱਠਜੋੜ ਖੇਰੂ ਖੇਰੂ ਨਹੀਂ ਹੋਇਆ, ਅੱਜ ਵੀ ਇਕੱਠੇ ਤੇ ਇਕੱਠੇ ਤੌਰ ਤੇ ਅਸੀਂ ਅੱਗੇ ਨੂੰ ਵੀ ਰਹਾਂਗੇ। ਹਾਲਾਂਕਿ congress ਨੇ ਕਾਫੀ ਵੱਡਾ ਵਿਵਾਦ ਦਿੱਲੀ 'ਚ ਆਪ ਤੇ ਜਿਹੜਾ ਦੇਖਦੇ ਹਾਂ ਨਜ਼ਰ ਆ ਰਿਹਾ, congress ਦੇ ਨਾਲ ਇਫੈਕਟ ਪਏਗਾ, ਪਰ ਦੂਜੀਆਂ ਪਾਰਟੀਆਂ ਅਜੇ ਵੀ ਜਿਹੜੀਆਂ ਇੰਡੀਆ ਗੱਠਜੋੜ ਦਾ ਹਿੱਸਾ, ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਜਾਵਾਂਗੇ। ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ, ਅਹਿਮ ਮੁੱਦਾ ਹੈ ਪੰਜਾਬ ਦਾ ਬੁੱਢਾ ਨਾਲਾ। ਬੁੱਢੇ ਨਾਲੇ ਨੂੰ ਲੈ ਕੇ ਪਿਛਲੇ ਕੁਝ ਸਮੇਂ ਤੋਂ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ, ਸੋਸ਼ਲ ਵਰਕਰ ਨੇ ਜਿਹੜੇ ਉਹ ਆਪਣਾ ਜ਼ੋਰ ਲਾ ਰਹੇ ਨੇ, ਸਿਆਸੀ ਉਹਦੇ ਤੇ ਆਪਣਾ ਜ਼ੋਰ ਲਾ ਰਹੇ ਨੇ, ਸਿਆਸਤ ਕਰ ਰਹੇ ਨੇ, ਪਰ ਅਜਿਹੇ ਦੇ ਵਿੱਚ ਇੱਕ ਅਹਿਮ ਰਿਪੋਰਟ ਹੈ ਜਿਹੜੀ ਉਹ ਰਾਜਪਾਲ ਹੁਣਾਂ ਨੇ ਮੰਗ ਲਈ ਹੈ ਸੀਐਮ ਮਾਨ ਹੁਣਾਂ ਤੋਂ ਕਿ ਬੁੱਢੇ ਨਾਲੇ ਦੇ ਪਾਣੀ ਕਾਰਨ ਸਤਲੁਜ ਕਿੰਨਾ ਪ੍ਰਦੂਸ਼ਿਤ ਹੋ ਰਿਹਾ ਹੈ, ਇਸ ਸੰਬੰਧਿਤ ਜਾਣਕਾਰੀ ਹੈ ਜਿਹੜੀ ਉਹ ਸਾਨੂੰ ਜ਼ਰੂਰ ਦਿਓ। ਸੋ ਮਸਲਾ ਦਿਨ ਬ ਦਿਨ ਵੱਡਾ ਹੁੰਦਾ ਜਾ ਰਿਹਾ ਹੈ। ਜੀ
ਬਿਲਕੁਲ, ਦੇਖੋ ਬੁੱਢੇ ਦਾ ਮਾਮਲਾ ਆਪਾਂ ਦੇਖਦੇ ਹਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਤੋਂ ਲੈ ਕੇ, ਜਿਹੜੇ ਇੱਕ ਤੇ ਵੀ ਕਿਹਾ ਕਾਲੇ ਪਾਣੀ ਦਾ ਮੋਰਚਾ ਦਾ ਨਾਂ ਦਿੱਤਾ ਗਿਆ, ਵੱਖ-ਵੱਖ ਜਿਹੜੇ ਵਾਮੀ ਹੈ ਉਹ ਲਗਾਤਾਰ ਮਾਰਚ ਕਰ ਰਹੇ ਆ, ਪ੍ਰੋਟੈਸਟ ਕਰ ਰਹੇ ਕਿ ਬੁੱਢੇ ਨਾਲੇ ਸੁਧਾਰੀ ਜਾਵੇ। ਦੂਜੇ ਪਾਸੇ ਜਿਹੜੇ ਇੰਡਸਟਰੀਅਲਿਸਟ ਹੈ ਉਹਨਾਂ ਦੇ ਮੁਕਾਬਲੇ 'ਚ ਬਿਆਨਬਾਜ਼ੀ ਕਰਦੇ ਆ ਕਿ ਜੀ ਸਾਡੇ ਤੇ ਝੂਠੇ ਦੋਸ਼ ਲਗਾਏ ਜਾ ਰਹੇ ਆ। ਨਾਲੇ ਦਾ ਪਾਣੀ ਜ਼ਹਿਰੀਲਾ ਕਿਉਂ ਹੈ, ਕਿਹੜੀਆਂ ਜ਼ਹਿਰੀਲੀਆਂ ਉਹਦੇ ਧਾਤਾਂ ਪੈ ਰਹੀਆਂ, ਇਹਦਾ ਜਵਾਬ ਤਾਂ ਜਿਹੜੀ ਸਰਕਾਰੀ ਤੌਰ ਤੇ ਪੁਲਿਸਾਂ ਦੀ ਜਾਂਚ ਉਹੀ ਸਾਹਮਣੇ ਆਏਗਾ ਨਾ। ਪਰ ਸਵਾਲ ਤਾਂ ਇਹ ਕਿ ਬੁੱਢਾ ਨਾਲਾ ਸਾਫ਼, ਜੇ ਆਪਾਂ ਉਹਦੀ ਬਿਮਾਰੀਆਂ ਦੀ ਗੱਲ ਕਰਦੇ ਹਾਂ, ਆਪਾਂ ਗੱਲ ਕਰਦੇ ਹਾਂ ਗਵਰਨਰ ਜਿਹੜਾ ਹੈਗਾ ਉਹਨਾਂ ਨੇ ਮੁੱਖ ਮੰਤਰੀ ਤੋਂ ਰਿਪੋਰਟ ਕਿ ਸਾਨੂੰ ਦੱਸੋ ਕਿ ਸਤਲੁਜ ਦਾ ਪਾਣੀ ਪ੍ਰਦੂਸ਼ਿਤ ਹੋ ਰਿਹਾ।
ਆਪਾਂ ਇਹ ਵੀ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਕਿਉਂ ਮੰਗੀ, ਇਸ ਕਰਕੇ ਵੀ ਕਿ ਰਾਜਸਥਾਨ ਦੇ ਗਵਰਨਰ ਨੇ ਸਿੱਧੇ ਤੌਰ ਤੇ ਜਿਹੜਾ ਪੰਜਾਬ ਦੇ ਗਵਰਨਰ ਨੂੰ ਪੱਤਰ ਲਿਖਿਆ ਕਿ ਪਾਣੀ ਸਤਲੁਜ ਦਾ ਜਿਹੜਾ ਰਾਜਸਥਾਨ 'ਚ ਵੀ ਜਾਂਦਾ, ਰਾਜਸਥਾਨ ਨੂੰ ਲੱਗਦਾ ਸਾਡੇ ਲਈ ਵੱਡੀਆਂ ਬਿਮਾਰੀਆਂ ਦਾ ਕਹਿੰਦੇ ਕਾਰਨ ਬਣ ਰਿਹਾ। ਉਹਨਾਂ ਨੇ ਗੱਲ ਕੀਤੀ ਹੈ ਕੈਂਸਰ ਦੀ, ਦੂਜੀਆਂ ਬਿਮਾਰੀਆਂ ਦੀ, ਇਸ ਕਰਕੇ ਕਹਿੰਦੇ ਕਿ ਜਿਹੜਾ ਪ੍ਰਦੂਸ਼ਿਤ ਹੋਣ ਤੋਂ ਉਹਨੂੰ ਬਚਾਇਆ ਜਾਵੇ। ਸਵਾਲ ਇਕੱਲੇ ਰਾਜਸਥਾਨ ਨਹੀਂ, ਰਾਜਸਥਾਨ ਦੇ ਕੁਝ ਹਿੱਸੇ ਦਾ ਪਾਣੀ ਜਾ, ਪਰ ਸਾਰਾ ਮਾਲਵਾ ਹੀ ਜਿਹੜਾ ਬਹੁਤ ਵੱਡਾ ਹਿੱਸਾ ਹੈ ਜਿਹੜਾ ਸਤਲੁਜ ਦਾ ਪੰਜਾਬ ਵੀ ਹੈ ਤੇ ਆਪਣੀਆਂ ਫਸਲਾਂ ਨੂੰ ਵੀ ਲਾਉਂਦਾ ਹੈ, ਜਾਨਵਰ ਵੀ ਪੀਂਦੇ ਆ, ਇਨਸਾਨ ਵੀ ਪੀਂਦੇ ਆ, ਫਸਲਾਂ ਵੀ ਪੀਂਦੀਆਂ। ਸੋ ਸਭ ਤੋਂ ਵੱਡਾ ਤਾਂ ਜਿਹੜਾ ਹੈਗਾ ਲਈ ਮਾਲਵਾ ਲਈ ਅਕਸਰ ਆਪਾਂ ਚਾਹੇ ਸਰਕਾਰਾਂ ਜਿੰਨੀਆਂ ਮਰਜ਼ੀ ਦਾਅਵੇ ਕਰਦੀਆਂ ਰਹਿਣ, ਜੇ ਮਾਲਵੇ ਜਾ ਕੇ ਕੈਂਸਰ ਦੀ ਗੱਲ ਕਰੀ ਜਾਏ ਤਾਂ ਕਈ ਘਰ ਪੂਰੇ ਦੇ ਪੂਰੇ ਅਜਿਹੇ ਮਿਲਣਗੇ ਜਿਹੜੇ ਕੈਂਸਰ ਨੇ ਖਾ ਲਏ। ਆਖਿਰ ਕਿਤੇ ਜਵਾਬਦੇਹੀ ਤਾਂ ਬਣਦੀ ਹੈ ਨਾ। ਗਵਰਨਰ ਨੇ ਬਿਲਕੁਲ ਸਹੀ ਮੁੱਦਾ ਉਠਾਇਆ ਇਸ ਮਾਮਲੇ ਤੇ, ਕੋਈ ਨਾ ਕੋਈ ਠੋਸ ਕਾਰਵਾਈ ਹੋਣੀ ਚਾਹੀਦੀ ਹੈ। ਗਵਰਨਰ ਰਿਪੋਰਟ ਮੰਗੀ ਗਈ ਹੈ, ਇਹ ਸਹੀ ਹੈ ਕਿ ਰਿਪੋਰਟ ਦੇ ਆਧਾਰ ਦੇ ਉੱਤੇ ਉਹ ਆਪਣੇ ਤੋਂ ਕੀ ਕਰਦੇ ਹੈ, ਪਰ ਮਾਮਲਾ ਤਾਂ ਪੰਜਾਬ ਸਰਕਾਰ ਦੇ ਹਵਾਲੇ ਹੈ।
ਜੀ ਜੀ
ਗਵਰਨਰ ਸਾਹਿਬ ਨੂੰ ਇੱਕ ਬੇਨਤੀ ਜ਼ਰੂਰ ਪੰਜਾਬੀ ਕਰ ਸਕਦੇ ਹੈ ਕਿ ਤੁਸੀਂ ਜੇ ਰਿਪੋਰਟ ਮੰਗੀ ਹੈ ਤਾਂ ਕੇਂਦਰ ਤੋਂ ਵੀ ਪੈਸਾ ਲਓ, ਕਿਉਂਕਿ ਗਵਰਨਰ ਅਕਸਰ ਕਹਿੰਦੇ ਆ ਕਿ ਮੈਂ ਕੇਂਦਰ ਤੇ ਪੰਜਾਬ ਦੇ ਵਿਚਕਾਰ ਪੁਲ ਹਾਂ।
ਬਿਲਕੁਲ। ਹੂੰ
ਇਹ ਪੁਲ ਦੇ ਉੱਤੋਂ ਦੀ ਜੇ ਕਿਤੇ ਬੁੱਢਾ ਨਾਲਾ ਸਾਰੇ ਗਵਰਨਰ ਦੇ ਸ਼ੁਕਰਗੁਜ਼ਾਰ ਹੋਣਗੇ। ਸੋ ਕੱਲਾ ਪੋਲੀਟੀਕਲ ਤੌਰ ਤੇ ਬਿਆਨਬਾਜ਼ੀ ਕਾਫੀ ਨਹੀਂ, ਗਵਰਨਰ ਸਾਹਿਬ ਨੂੰ ਚਾਹੀਦਾ ਕੇਂਦਰ ਤੋਂ ਵੀ ਮਦਦ ਲਈ ਜਾਵੇ ਤਾਂ ਕਿ ਬੁੱਢਾ ਨਾਲਾ ਸਾਫ਼ ਹੋ ਚੁੱਕੇ, ਸਤਲੁਜ ਦਾ ਪਾਣੀ ਪਵਿੱਤਰ ਹੋ ਸਕੇ, ਰਾਜਸਥਾਨ ਵੀ ਬਚੇਗਾ, ਪੰਜਾਬ ਵੀ ਬਚੇਗਾ, ਬਚੇਗਾ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ, ਜਿਸ 'ਚ ਸਭ ਤੋਂ ਵੱਡਾ ਵਿਸ਼ਾ ਜਿਹੜਾ ਉਹ ਕਿਸਾਨੀ ਦਾ ਤੇ ਦੂਸਰਾ ਵੱਡਾ ਵਿਸ਼ਾ ਇਸ ਸਮੇਂ akalidal ਦਾ। ਪਰ ਨਾਲ ਨਾਲ ਨਜ਼ਰਾਂ ਨੇ ਜਿਹੜੀਆਂ ਉਹ ਦਿੱਲੀ ਤੇ ਵੀ ਟਿਕੀਆਂ ਹੋਈਆਂ ਨੇ, ਕਿਉਂਕਿ ਦਿੱਲੀ ਇੱਕ ਅਹਿਮ ਕੜੀ ਹੈ, ਦੇਸ਼ ਦੀ ਰਾਜਧਾਨੀ ਹੈ ਤੇ ਅਜਿਹੇ ਦੇ ਵਿੱਚ ਦਿੱਲੀ ਦੀ ਸਰਕਾਰ, ਦਿੱਲੀ ਦੀਆਂ ਵੋਟਾਂ, ਦਿੱਲੀ ਦੇ ਵਿੱਚ ਪਹੁੰਚੇ ਹੋਏ ਸਟਾਰ ਪ੍ਰਚਾਰਕ ਕਾਫੀ ਕੁਝ ਤੈਅ ਹੈ ਜਿਹੜਾ ਆਉਣ ਵਾਲੇ ਸਮੇਂ ਦਾ ਕਰ ਲੈਂਦੇ ਆ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।